ਆ ਗਿਆ ਲਾਹੌਰ ਦਾ ਸਟੇਸ਼ਨ। ਡੂੰਘਾ ਹੈ ਕਿੰਨਾ ਕਾ ਐ ਨਹੀਂ ਆ ਤਾਂ ਚੜ੍ਹ ਸਕਦੇ ਆ।
ਹਾਂ ਹਾਂ।
ਆ ਚੱਲੀਏ।
ਜਾਇਆ ਜਾਇਆ।
ਤੇ ਆ ਵੇਖੋ ਸ਼ਿਮਲਾ, ਇਹ ਜਾ ਰਹੀ ਹੈ ਜੀ ਸ਼ਿਮਲੇ ਨੂੰ। ਹਾਂਜੀ, ਸਵਾਗਤ ਆ ਤੁਹਾਡਾ ਸਾਡੇ ਬਲੌਗ ਦੇ ਵਿੱਚ ਤੇ ਚਲੋ ਤੁਹਾਨੂੰ ਲੈ ਕੇ ਚੱਲਦੇ ਆ 50 60 ਸਾਲ ਪਿੱਛੇ। ਹੈ ਯਾਰ ਬਾਕੀ ਹੈ ਨਾ ਘੈਂਟ ਆ ਯਾਰ ਚੀਜ਼ ਪੂਰੀ ਜਮਾ ਸਿਰਾ। ਇਹ ਹੈ ਬਈ ਸੂਟ ਵਗੈਰਾ ਕਰਨ ਵਾਸਤੇ ਇਹ ਮਤਲਬ ਕਿ ਤਿਆਰ ਕਰਾਇਆ ਹੋਇਆ ਕਿਸੇ ਬੰਦੇ ਦਾ ਸਪੈਸ਼ਲ। ਆ ਵੇਖੋ, ਮਤਲਬ ਬਹੁਤ ਸੋਹਣੀ ਜਗ੍ਹਾ, ਬਹੁਤ ਘੈਂਟ ਆ। ਬਾਕੀ ਘੈਂਟ ਆ ਨਾ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ।
ਹੂੰ।
ਹੈ ਯਾਰ, ਆ ਇੱਧਰ ਆ ਵੇਖ, ਆ ਚਵਾਰੇ, ਐਵੇਂ ਇਹੋ ਜਿਹੇ ਚਵਾਰੇ ਹੁੰਦੇ ਸੀ ਪਹਿਲਾਂ। ਇਹ ਜਗ੍ਹਾ ਕਿੱਥੇ ਦੱਸੀ ਸੀ ਆਪਾਂ ਨੂੰ?
ਕਾਲੇ ਕੇ ਪਿੰਡ ਹੈ।
ਇਹ ਕਾਲੇ ਕੇ ਪਿੰਡ ਆ ਬਾਈ।
Heaven picture location.
Heaven picture location, ਠੀਕ ਆ।
ਹੂੰ।
ਆ ਵੇਖੋ, ਹੈ ਯਾਰ ਬਾਕੀ ਆਉਂਦੀ ਹੈ ਨਾ ਫੀਲਿੰਗ ਉਵੇਂ ਜਮਾਂ ਜਿਵੇਂ ਪੁਰਾਣੇ ਘਰ ਹੁੰਦੇ ਨੇ। ਤੁਸੀਂ ਮੋਬਾਈਲ ਦੇ ਵਿੱਚ ਵੇਖ ਰਹੇ ਹੋ, ਮਤਲਬ ਮੈਂ ਤਾਂ ਇੱਥੇ ਮੈਨੂੰ ਤਾਂ ਜਮੀ ਨਹੀਂ ਲੱਗ ਰਿਹਾ ਵੀ ਹਾਂ ਯਾਰ ਇਹ ਤਿਆਰ ਕਰਵਾਇਆ ਹੋਇਆ। ਵਾਕਈ ਯਾਰ ਬਹੁਤ ਘੈਂਟ ਚੀਜ਼ ਆ। ਮਤਲਬ ਫੀਲ ਹੀ ਇੱਕ ਤਰ੍ਹਾਂ ਦਾ ਨਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੱਖਰਾ ਯਾਰ। ਆਹ ਵੇਖੋ ਸਾਰਾ ਕੁਛ।
ਤੀਜਾ ਘਰ ਆ ਹੋ ਗਿਆ। ਇਹਦੀ ਐਂਟਰੀ ਤੇ
ਆਡੇ ਬੰਤ ਹੋਰੀ ਫਿਰਦੇ ਨੇ, ਆ ਗੱਡੇ ਵਗੈਰਾ, ਆ ਦਰਵਾਜ਼ੇ ਆ ਗਏ ਆਪਣੇ। ਹੈ ਯਾਰ ਬਾਕੀ ਚੀਜ਼ ਵੇਖਣ ਵਾਲੀ ਹੈ। ਆ ਵੇਖੋ, ਆ ਖੂਹ ਆ ਗਿਆ।
ਆਈ ਮੜਾ ਯਾਰ।
ਡੂੰਘਾ ਹੈ ਕਿੰਨਾ ਕਾ ਐ ਨਹੀਂ, ਮਤਲਬ ਠੀਕ ਹੈ।
ਬਣਾਈ।
ਬਾਕੀ ਚੀਜ਼ ਬਹੁਤ ਘੈਂਟ ਆ ਯਾਰ, ਬਹੁਤ ਸੋਹਣੀ ਚੀਜ਼ ਆ। ਆ ਤਾਂ ਫੋਟੋ ਉੱਥੇ ਖਿਚਾਈ ਹੋਈ ਸੀ ਨਾ, ਫੋਟੋ ਸਟੇਸ਼ਨ ਤੇ ਖਿਚਾਈ ਹੋਈ ਸੀ।
ਹਾਂ,
ਮੈਂ ਆਖਿਆ ਮੈਂ ਲਾਹੌਰ ਵਾਲੇ ਸਟੇਸ਼ਨ ਤੇ ਕਿਹੜੇ ਵੇਲੇ ਵਗ ਗਿਆ ਇਹ।
ਬਾਗਾ ਸੀ ਵੀਜ਼ਾ ਲਵਾਏ ਸੀ।
ਯਾਰ ਬੱਬਲ ਤੂੰ ਐਂ ਵੇਖ ਹਨਾ ਵੀ ਆਪਾਂ ਨੂੰ ਕਿੰਨਾ ਘੈਂਟ ਫੀਲ ਆ ਰਿਹਾ, ਵੀ ਜਿਹੜੇ ਵੀਡੀਓ 'ਚ ਵੇਖ ਰਹੇ ਨੇ ਉਹਨਾਂ ਨੂੰ ਵੀ ਆਊਗਾ ਵੀ ਆਪਾਂ ਉਰੇ ਫਿਰਦੇ ਨਾ।
ਆ ਗਿਆ ਘਰ, ਆ ਗਏ ਕੱਚੇ ਘਰ ਆ ਗਏ ਸਾਰੇ।
ਤੇ ਲੈ ਯਾਰ ਪਹਿਲਾਂ ਇਹ ਐਂ ਹੁੰਦਾ ਸੀ ਨਾ ਸਿਸਟਮ ਹੈ।
ਮਿਹਨਤ ਨਾਲ ਬਣਾਈਆਂ ਨੇ ਚੀਜ਼ਾਂ, ਬਹੁਤ ਮਿਹਨਤ ਨਾਲ ਬਣਾਈਆਂ ਨੇ ਇਹਨਾਂ ਨੇ।
ਇੱਕ ਬੰਦ ਪਿਆ
ਬੰਦ ਕਰ ਦਿੰਦੇ ਨੇ।
ਆ, ਤਾਂ ਚੜ੍ਹ ਸਕਦੇ ਆ।
ਹਾਂ ਹਾਂ।
ਆ ਚੱਲੀਏ।
ਜਾਇਆ ਜਾਇਆ।
ਵੇਖੋ ਯਾਰ, ਹੈਂ ਪਹਿਲਾਂ ਐ ਹੁੰਦੇ ਸੀ ਚਵਾਰੇ ਵਗੈਰਾ। ਯਾਰ ਵਾਕਈ ਯਾਰ ਬਹੁਤ ਘੈਂਟ ਚੀਜ਼ ਆ ਯਾਰ ਬਾਈ, ਬਹੁਤ ਹੀ ਸੁੰਦਰ।
ਵਾਹ ਯਾਰ, ਕਿਆ ਬਾਤ ਹੈ। ਆ ਪੁਰਾਣੇ ਦਰਵਾਜ਼ੇ ਵਗੈਰਾ, ਆ ਦੀਵੇ ਰੱਖਣ ਵਾਲੇ ਆਲੇ ਹੈਂ, ਆ ਜੋੜੀਆਂ ਪੁਰਾਣੀਆਂ, ਆ ਸਾਰਾ ਕੁਛ ਉਵੇਂ ਹੈ। ਇਹ ਮਤਲਬ ਸ਼ੂਟ ਵਗੈਰਾ ਕਰਨ ਵਾਸਤੇ ਤਿਆਰ ਕਰਿਆ ਹੋਇਆ ਬੰਦੇ ਦਾ। ਤੇ ਆਹ ਵੇਖੋ ਇੱਧਰ, ਤੇ ਸਾਰਾ ਸ਼ੂਟਿੰਗ ਵਾਲਾ ਗਾ ਆਪਣਾ। ਇੱਥੇ ਸ਼ੂਟ ਵਗੈਰਾ ਹੁੰਦੇ ਹੈਗੇ, ਪ੍ਰੀ ਵੈਡਿੰਗ ਵਗੈਰਾ ਵਿਆਹਾਂ ਦੀ। ਠੀਕ ਆ, ਜੋ ਬੰਦੇ ਇੱਥੇ ਆਏ ਆ ਉਹ ਸਾਨੂੰ ਕਮੈਂਟ ਕਰਕੇ ਵੀ ਦੱਸਿਓ ਵੀ ਇਹ ਜਗ੍ਹਾ ਕਿੱਥੇ ਹੈ। ਤੇ ਵਾਕਈ ਯਾਰ ਬਹੁਤ ਘੈਂਟ ਚੀਜ਼ ਹੈ ਇਹ।
ਹਾਂ, ਐਵੇਂ ਤਾਂ ਜੇ ਉਹ ਪਿੱਛੇ ਨੂੰ ਅੱਡ ਕਰ ਦਈਏ।
ਜਿਹੜੇ ਆਏ ਆ ਉਹਨਾਂ ਨੂੰ ਤਾਂ ਪਤਾ ਹੀ ਹੈ।
ਜੇ ਇਹਦਾ ਵਧੀਆ ਡੀਲ ਉੱਠੂਗਾ ਤਾਂ ਆਪੇ
ਵੇਖੋ ਸੰਦੂਖ ਪਿਆ ਪੁਰਾਣਾ। ਵਾਕਈ ਯਾਰ ਬਹੁਤ ਘੈਂਟ ਚੀਜ਼ ਆ। ਰਾਜੂ ਦੀ ਹੱਟੀ ਤੇ ਮਾੜਾ ਜਿਹਾ ਮਾਰੀ, ਰਾਜੂ ਦੀ ਹੱਟੀ, ਰਾਜੂ ਦੀ ਚਾਹ ਵਾਲੀ ਹੱਟੀ, ਤੇ ਆਹ ਮਨਿਆਰੀ ਦੀ ਹੱਟੀ, ਤੇ ਉਧਰ ਆ ਗਿਆ ਪ੍ਰੀਤਮ ਦਰਜੀ ਦੀ ਹੱਟੀ। ਇਹ ਸਾਰਾ ਪੁਰਾਣਾ ਜਿਵੇਂ ਹੁੰਦਾ ਆਪਣਾ ਪੁਰਾਣੇ ਰਿਵਾਜ ਨਾ, ਸਾਰਾ ਕੁਝ ਉਵੇਂ ਹੀ ਹੈ। ਤੇ ਇੱਧਰ ਦਰਵਾਜ਼ੇ ਵੀ ਦਿਖਾ ਦੇ, ਆਹ ਵੀ ਚੀਜ਼ ਬਹੁਤ ਘੈਂਟ ਆ। ਦੇਖੋ, ਇਹ ਜਿਵੇਂ ਰਾਜਸਥਾਨ ਹਰਿਆਣਾ ਟਾਈਪ ਹੋ ਗਿਆ ਨਾ, ਉਹ ਚੀਜ਼ ਬਣਾਈ ਹੋਈ ਹੈ ਇਹ।
ਰਾਜਸਥਾਨ ਆਏ ਹੋਏ ਆ। ਨਹੀਂ ਪ੍ਰਧਾਨ, ਹਾਂ, ਕੀ ਕਰਨਾ ਹੈ ਰਾਜਸਥਾਨ?
ਬਹੁਤ ਘੈਂਟ ਚੀਜ਼ ਹੈ ਬਈ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਚੀਜ਼, ਠੀਕ ਹੈ। ਆਹ ਵੇਖੋ ਵੀ ਦਰਵਾਜ਼ਾ ਕਿੰਨਾ ਸੋਹਣਾ, ਰੰਗ ਬਰੰਗੇ ਸ਼ੀਸ਼ੇ ਤੇ ਵਿੱਚ ਬੰਤ ਪ੍ਰਧਾਨ ਖੜਾ ਹੈ।
ਘੈਂਟ ਆ ਯਾਰ ਕੰਮ।
ਘੈਂਟ ਆ, ਬਹੁਤ ਸੋਹਣਾ ਕੰਮ ਆ ਨਾ ਬਈ। ਆਹ ਆ ਗਿਆ ਲਾਹੌਰ ਦਾ ਸਟੇਸ਼ਨ। ਇੱਧਰ ਆਪਣਾ, ਇੱਧਰ ਮਤਲਬ ਹਰ ਇੱਕ ਤਰ੍ਹਾਂ ਦੀ ਹੈ ਇੱਥੇ ਜਗ੍ਹਾ, ਪੁਰਾਣੇ ਘਰ, ਨਵੇਂ ਮਾਡਰਨ, ਸਭ ਕੁਝ ਹੈਗਾ। ਆਹ ਵੇਖੋ, ਆਹ ਰੇਲ ਗੱਡੀ ਦੀ ਲੀਹ ਬਣਾਈ ਹੋਈ ਹੈ ਐਵੇਂ। ਆਹ ਵੇਖੋ, ਆਹ ਪੁਲ, ਇਹ ਵੀ ਦਿਖਾ ਦਈਏ ਤੁਹਾਨੂੰ। ਮਤਲਬ ਕਿ ਇਹ ਐਵੇਂ ਕੁਛ ਐਵੇਂ ਦਾ ਬਣਾਇਆ ਹੋਇਆ ਸਾਰਾ। ਤੇ ਆਹ ਰੇਲ ਗੱਡੀ ਦੀ ਲੀਹ ਇਹ ਇੱਥੇ ਆ ਕੇ ਖਤਮ ਹੋ ਜਾਂਦੀ ਹੈ ਜੀ। ਆਹ ਵੇਖੋ, ਉਹ ਖੋਖਾ ਵਗੈਰਾ ਪੁਰਾਣਾ ਉੱਧਰ। ਮਤਲਬ ਬਹੁਤ ਘੈਂਟ ਜਗ੍ਹਾ ਹੈ ਯਾਰ, ਬਹੁਤ ਦੇਖਣ ਲਾਇਕ ਹੈ। ਤੇ ਆਹ ਵੇਖੋ ਸ਼ਿਮਲਾ, ਇਹ ਜਾ ਰਹੀ ਹੈ ਜੀ ਸ਼ਿਮਲੇ ਨੂੰ। ਆਹ ਵੇਖੋ ਲਾਹੌਰ, ਲਾਹੌਰ ਦਾ ਸਟੇਸ਼ਨ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਜਗ੍ਹਾ ਕਿਵੇਂ ਲੱਗੀ। ਤੁਹਾਡਾ ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ ਸਾਡਾ ਹੌਸਲਾ ਵਧਾਉਂਦਾ ਵੀ ਤੁਹਾਡੇ ਵਾਸਤੇ ਅਸੀਂ ਹੋਰ ਵੀ ਘੈਂਟ ਚੀਜ਼ ਬਣਾਈਏ, ਹੋਰ ਵੀ ਘੈਂਟ ਘੈਂਟ ਵੀਡੀਓ ਲੈ ਕੇ ਆਈਏ। ਤੇ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਜੀ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਆਪਣੇ ਨੂੰ, ਲਾਈਕ ਕਮੈਂਟ ਸ਼ੇਅਰ ਵੀ ਕਰ ਦਿਓ।